ਆਹ ਦੇਖੋ ਬਈ ਪਹਾੜ, ਰੱਬ ਨਾਲ ਲੱਗਿਆ ਪਿਆ ਜਮਾਂ, ਥੋੜ੍ਹੀ ਜਿਹੀ ਕਸਰ ਆ ਕਿ ਨਹੀਂ? ਕਿੱਡੇ ਉੱਚੇ ਉੱਚੇ ਪਹਾੜ ਨੇ ਬਈ, ਬਹੁਤ ਵੱਡੇ ਵੱਡੇ ਪਹਾੜ ਨੇ ਬਈ। ਘੁੰਮਣ ਵਾਲੀਆਂ ਜਗ੍ਹਾ ਨੇ ਤੇ ਸਾਰੇ ਅੰਗਰੇਜ਼ ਲੋਕ ਘੁੰਮ ਕੇ ਜਾਂਦੇ ਨੇ। ਅਸੀਂ ਵੀ ਘੁੰਮਣ ਆਏ ਹੋਏ ਹਾਂ ਪਹਾੜ ਦੇਖਣ। ਮੈਂ ਕਿਹਾ ਤੁਹਾਨੂੰ ਵੀ ਬਈ, ਵੀਡੀਓ ਦੇਖਣ ਵਾਲੇ ਬੰਦਿਆਂ ਨੂੰ ਵੀ ਪਹਾੜ ਦਿਖਾ ਦਈਏ। ਚੱਲ ਇੱਥੋਂ ਹੀਰੇ ਨਿਕਲਦੇ ਨੇ ਬਈ ਸੁਰੰਗਾਂ ਚੋਂ, ਸਹੀ ਗੱਲ ਨਹੀਂ ਆ? ਹੀਰੇ ਪ੍ਰਾਪਤ ਕਰੇ ਜਾਂਦੇ ਨੇ ਬਈ ਉਰੋਂ। ਪੱਥਰ ਹੀ ਹੁੰਦਾ ਉਹ ਵੀ ਇੱਕ, ਫਿਰ ਉਹਨੂੰ ਤਰਾਸ਼ ਕੇ ਹੀਰਾ ਬਣਾ ਦਿੰਦੇ ਆ। ਤਰਾਸ਼ ਕੇ ਹੀਰਾ ਬਣਾਉਂਦੇ ਨੇ ਉਹਨੂੰ, ਤਰਾਸ਼ ਕੇ। ਆਹ ਦੇਖੋ।
ਬਲੈਰੋ 'ਚ ਜਾ ਰਹੇ ਨੇ, ਬਲੈਰੋ।
ਆਹ ਦੇਖੋ ਬਈ। ਚਲੋ।